ਗਏ ਮਸ਼ਕਕਤ ਘਾਲ ਨਾਨਕ ਤੇ ਮੁੱਖ ਉਜਲੇ ਕਿਤੀ ਛੁੱਟੀ ਨਾਲ ਭਾਈ ਜਿਨੀ ਨਾਮ ਜਪਿਆ ਉਹਨਾਂ ਦੇ ਮੁੱਖ ਉਜਲੇ ਹੋ ਗਏ ਉਹਨਾਂ ਦੇ ਮੁੱਖ ਰੱਬ ਦੀ ਦਰਗਾਹ ਵੇ ਸੋਹਣੇ ਹੋ ਗਏ ਮਾਫ ਕਰਿਓ ਬੰਦੇ ਦਾ ਮੂੰਹ ਕਿੰਨਾ ਵੀ ਸੋਹਣਾ ਹੋਵੇ ਵਾਰੀ ਤੌਰ ਤੇ ਸਾਧ ਸੰਗਤ ਜਿੰਨੀ ਦੇਰ ਜ਼ਮਾਨ ਨਨ ਹੋਵੇ ਬੋਲਣ ਵਾਲੀ ਉਹਦਾ ਸੰਸਾਰ ਨਾਲ ਸੰਪਰਕ ਨਹੀਂ ਬਣਦਾ ਬਾਰੋਂ ਕੋਈ ਬੰਦਾ ਬਹੁਤ ਸੋਹਣਾ ਹੈ ਉਹਦਾ ਸੰਸਾਰ ਨਾਲ ਕਦੋਂ ਸੰਬੰਧ ਜੁੜਦਾ ਜਦੋਂ ਬੋਲਦਾ ਹੈ ਦੋ ਬੰਦੇ ਸਫ਼ਰ ਕਰ ਰਹੇ ਨੇ 19 ਦਿਨ ਤੁਹਾਡਾ ਸੰਪਰਕ ਸੰਸਾਰ ਨਾਲ ਨਹੀਂ ਬਣੇਗਾ ਜਿੰਨੀ ਦਿਨ ਪੁੱਛੋਗੇ ਨਹੀਂ ਭਾਈ ਕਿਹੜਾ ਪਿੰਡ ਹੈ ਤੁਹਾਡਾ ਕੀ ਨਾਮ ਹੈ ਕਿੱਥੋਂ ਦੇ ਰਹਿਣ ਵਾਲੇ ਫਿਰੇ ਅੱਗੇ ਸਾਝ ਤੁਰੇਗੀ ਨਹੀਂ ਤਾਂ ਸਾਝ ਨਹੀਂ ਬਣਦੀ ਕੋਈ ਇਹਦਾ ਮਤਲਬ ਪੂਰੇ ਮੁੱਖ ਵਿੱਚ ਸਭ ਤੋਂ ਸੋਹਣੀ ਚੀਜ਼ ਰੱਬ ਨੇ ਜੀਵ ਰੱਖੀ ਆ ਜ਼ੁਬਾਨ ਨਾਲ ਮਿੱਠਾ ਬੋਲੋਗੇ ਸੁਭਾ ਹੋਣ ਲੱਗ ਪੈਂਦੀ ਹੈ ਗੜਾ ਬੋਲੋਗੇ ਲੋਕੋ ਨੂੰ ਦੁਰਕਾਰਨ ਲੱਗ ਪੈਂਦੇ ਨੇ ਦੇਖੋ ਹੈ ਤਾਂ ਜ਼ੁਬਾਨ ਹੀ ਹੈ ਬੰਦੇ ਦਾ ਮੂੰਹ ਕਿੰਨਾ ਵੀ ਸੋਹਣਾ ਹੋਵੇ ਮਾਫ ਕਰਿਓ ਜੇ ਉਹ ਜ਼ੁਬਾਨ ਤੋਂ ਝੂਠ ਬੋਲ ਦੇਣਾ ਤਾਂ ਲੋਕੀ ਕਹਿੰਦੇ ਕਾਦਾ ਬੰਦਾ ਯਾਰ ਉਹ ਤਾਂ ਝੂਠ ਬੋਲਦਾ ਇਹ ਨਹੀਂ ਲੱਗਦੇ ਵੀ ਉਹਦਾ ਮੂੰਹ ਬੜਾ ਸੋਹਣਾ ਜੀ ਅੱਖਾਂ ਬਹੁਤ ਵਧੀਆਂ ਜੀ ਰੰਗ ਬਹੁਤ ਵਧੀਆਂ ਨਹੀਂ ਉਹਦਾ ਮੂੰਹ ਤਾਂ ਸੋਹਣਾ ਜੇ ਸੱਚ ਬੋਲੇ ਜੇ ਝੂਠ ਬੋਲੇਗਾ ਉਹਨੂੰ ਲੋਕ ਕਹਿੰਦੇ ਉਹ ਵੀ ਕੋਈ ਬੰਦਾ ਹੈ ਝੂਠ ਬੋਲਦਾ ਅੱਛਾ ਦੂਜਾ ਵੇਖੋ ਜੇ ਕੋਈ ਬੰਦਾ ਜ਼ੁਬਾਨ ਨਾਲ ਚੁਗਲੀ ਕਰੇ ਕਿਸੇ ਦੀ ਇਧਰੋਂ ਗੱਲ ਸੁਣੀ ਦੂਜੇ ਦੀ ਚੁਗਲੀ ਕਰਤੀ ਉਹਦੇ ਘਰ ਵਿੱਚ ਲੜਾਈ ਪਵਾ ਦਿੱਤੀ ਉਹਦਾ ਝਗੜਾ ਪਵਾ ਦਿੱਤਾ ਉਹਦੀ ਨੌਕਰੀ ਗਵਾ ਦਿੱਤੀ ਜਦੋਂ ਕੋਈ ਜ਼ੁਬਾਨ ਨਾਲ ਚੁਗਲੀ ਕਰਨ ਲੱਗ ਜਾਏ ਨਾ ਤਾਂ ਉਹ ਬੰਦਾ ਕਿੰਨਾ ਵੀ ਸੋਹਣਾ ਹੋਵੇ ਉਹਨੂੰ ਲੋਕੀ ਕਹਿਣ ਲੱਗ ਪੈਂਦੇ ਨੇ ਉਹ ਛਾਡੋ ਵੀ ਕੋਈ ਬੰਦਾ ਚੁਗਲ ਬੰਦਾ ਹੈ ਉਹਦੇ ਮੁੱਖ ਦੀ ਵਡਿਆਈ ਨਹੀਂ ਹੋ ਰਹੀ ਉਦੋਂ ਮੂੰਹ ਸੋਹਣਾ ਨਹੀਂ ਹੋ ਰਿਹਾ ਮੁੱਖ ਜਨਾ ਕਦੋਂ ਹੋਣਾ ਜਿਨੀ ਨਾਮ ਧਿਆਇਆ ਗਏ ਮੈਂ ਸਕਤ ਕਹਾਲ ਨਾਨਕ ਤੇ ਮੁਖ ਉਜਲੇ ਭਾਈ ਉਹ ਮੁਖ ਸੋਹਣੇ ਜਿਨੀ ਜਪਿਆ ਸਤਨਾਮ ਸ੍ਰੀ ਵਾਹਿਗੁਰੂ ਜੇ ਜ਼ੁਬਾਨ ਨਾਲ ਚੁਗਲੀ ਕੀਤੀ ਲੋਕ ਕਹਿੰਦੇ ਉਹ ਬੰਦਾ ਕੋਈ ਉਹ ਤਾਂ ਚੁਗਲ ਹੈ ਨਿੰਦਿਆ ਕਰਨ ਲੱਗ ਜਾਓ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਤੁਹਾਨੂੰ ਦੋ ਪਰਮਾਨ ਦੇ ਦਾਂਗੇ ਜਦੋਂ ਪਾਤਸ਼ਾਹ ਨੇ ਚੁਗਲ ਬੰਦੇ ਦੀ ਗੱਲ ਕਹੀ ਨਹੀਂ ਬਾਹਰੋਂ ਕਿੰਨਾ ਵੀ ਕੋਈ ਸੁਹਣਾ ਹੋਵੇ ਕਹਿੰਦੇ ਚੁਗਲ ਬੰਦੇ ਦਾ ਮੂੰਹ ਕਾਲਾ ਹੁੰਦਾ ਲੋਕ ਵਿੱਚ ਵੀ ਰੱਬ ਦੀ ਦਰਗਾਹ ਵਿੱਚ ਜਿਹੜਾ ਚੁਗਲੀ ਕਰਕੇ ਕਿਸੇ ਦਾ ਕੰਮ ਭਗਾੜਦਾ ਹੈ ਭਾਵੇਂ ਉਹਦੇ ਪੱਲੇ ਕੁਝ ਨਹੀਂ ਰਹਿੰਦਾ ਲੋਕ ਵਿੱਚ ਵੀ ਉਹਦਾ ਮੂੰਹ ਕਾਲਾ ਹੁੰਦਾ ਲੋਕ ਫਟਕਾਰਦੇ ਨੇ ਬੰਦਾ ਚੁਗਲ ਹੈ ਤੇ ਰੱਬ ਦੀ ਦਰਗਾਹ 'ਚ ਵੀ ਮੂੰਹ ਕਾਲਾ ਹੁੰਦਾ ਉਹ ਜਲਾ ਨਹੀਂ ਹੁੰਦਾ ਇਨੂੰ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਜਿਸ ਅੰਦਰ ਜੁਗਲੀ ਚੁਗਲੋਂ ਵੱਜੈ ਕੀਤਾ ਕਰਤੇ ਆ ਉਸ ਦਾ ਸਭ ਗਿਆ ਨਿਤ ਚੁਗਲੀ ਕਰੇ ਅਣਹੁੰਦੀ ਭੜਾਈ ਮੂੰਹ ਕੱਢ ਨਾ ਸਕੇ ਉਸ ਦਾ ਕਾਲਾ ਭਇਆ ਕਹਿੰਦੇ ਭਾਈ ਰੱਬ ਨੇ ਦਰਗਾਹ ਚ ਮੂੰਹ ਕਾਲਾ ਹੁੰਦਾ ਕਿਉਂ ਤੈਨੂੰ ਰੱਬ ਨੇ ਜ਼ੁਬਾਨ ਦਿੱਤੀ ਸੀ ਤੂੰ ਚੁਗਲੀ ਕਰਕੇ ਕਿਸੇ ਦਾ ਕੰਮ ਲਗਾਇਆ ਹੁਣ ਇਹ ਮੂੰਹ ਕਦੋਂ ਸੋਹਣਾ ਹੋਣਾ ਜਿਨੀ ਨਾਮ ਧਿਆਉ ਮਹਾਰਾਜ ਜੀ ਨੇਿੰਦਿਆ ਕੀਤੀ ਰਸਨਾ ਨਾਲ ਇੱਥੋਂ ਉੱਟ ਕੇ ਬਾਹਰ ਗਏ 20 ਬੰਦਿਆਂ ਦੀ ਨਿੰਦਿਆ ਕਰਤੀ ਆ ਵੀ ਕੋਈ ਕੰਮ ਐ ਆ ਵੀ ਕੋਈ ਕੰਮ ਆ ਕੀ ਕੀਤਾ ਕੀ ਕੀਤਾ ਲੋਕ ਨਿੰਦਿਆ ਕਰਕੇ ਗੁਰਦਾਰੇ ਮੁੜ ਜਾਂਦੇ ਕੋਤੀ ਕਰ ਜੇ ਜ਼ੁਬਾਨ ਤੋਂ ਨਿੰਦਿਆ ਕਰਕੇ ਚਲੇ ਗਏ ਫਿਰ ਬਾਦਸ਼ਾਹ ਨੇ ਵਜਨ ਕਹੇ ਨਿੰਦਾ ਭਲੀ ਕਿਸੈ ਕੀ ਨਾਹੀ ਮਨ ਮੁਖ ਮੁਗਦ ਕਰਨ ਮਾਰੇ ਤੁਨੂੰ ਸਜ਼ਾ ਵੀ ਕੋ ਮਿਲਨੀ ਕਹਿੰਦੇ ਹਾਂ ਮੂੰ ਕਾਲੇ ਤਨ ਨਿੰਦਕਾ ਮੁਖ ਜਲੇ ਨਹੀਂ ਮੂਕਲੇ ਤਨਾ ਨਿੰਦ ਕਾ ਨਰਕੇ ਘੋਰ ਪਵਨ ਮਹਾਰਾਜ ਮੂਹ ਕਹਿੰਦਾ ਸੋਣਾ ਹੋਣਾ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਜਲੇ ਕਿਤੀ ਛੁੱਟੀ ਨਾਲ ਨਾਮ ਜਪਿਆ ਮੁਖ ਜਲਾ ਹੁੰਦਾ ਇਸ ਲਈ ਇੱਕ ਵਾਰ ਫਿਰ ਸਾਰੇ ਧਿਆਨ ਧਰ ਕੇ ਆਖੋ ਸਤਨਾਮ ਸ੍ਰੀ ਸਤਨਾਮ ਸ੍ਰੀ ਵਾਹਿ ਇਹ ਹੀ ਚੀਜ਼ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਖ ਨੂੰ ਦਿੱਤੀ ਤੁਸੀਂ ਭਾਈ ਗੁਰਦਾਸ ਸਾਹਿਬ ਦੀਆਂ ਪੌੜੀਆਂ ਦਾ ਕੀਰਤਨ ਸੁਣ ਰਹੇ ਸੀ ਉਹਦੇ ਵਿੱਚ ਇੱਕ ਪੌੜੀ ਹੁੰਦੀ ਹੈ ਪਹਿਲਾਂ ਬਾਬੇ ਪਾਇਆ ਬਖਸ਼ਦਾ ਪਿੱਛੋਂ ਦੇ ਫਿਰ ਘਾਲ ਕਮਾਈ ਰੇਤ ਅਕ ਆਹਾਰ ਕਰ ਰੋੜਾਂ ਕੀ ਗੁਰ ਕੀ ਵਿਸਾਈ ਭਾਰੀ ਕਰੀ ਤਪੱਸਿਆ ਗੁਰੂ ਨਾਨਕ ਸਾਹਿਬ ਮਹਾਰਾਜ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸੋ ਬਣ ਆਈ ਅੱਗੇ ਲਿਖਿਆ ਬਾਬਾ ਪੰਨ ਦਾ ਸੱਚਖੰਡ ਨੌ ਨਿਤ ਨਾਮ ਗਰੀਬੀ ਭਾਈ ਗੁਰੂ ਨਾਨਕ ਸਾਹਿਬ ਸੱਚਖੰਡ ਜਾ ਕੇ ਦੋ ਚੀਜ਼ਾਂ ਲੋਕਾਂ ਨੂੰ ਲਿਆ ਕੇ ਦਿੱਤੀਆਂ ਮਹਾਰਾਜ ਨੇ ਇੱਕ ਨੰਬਰ ਤੇ ਨੌ ਨਿਤ ਰੱਬ ਦਾ ਨਾਮ ਨਾਮ ਜਪਣ ਨਾਲ ਨੌ ਨਿਤ ਦਾ 18 ਸਿੱਧਾ ਸੁੱਖ ਮੁਖ ਉਜਲੇ ਤੇ ਦੂਜਾ ਪਾਤਸ਼ਾਹ ਕੇ ਭਾਈ ਨਾਮ ਟਿਕਣ ਵਾਸਤੇ ਵੀ ਕੋਈ ਭਾਂਡਾ ਚਾਹੀਦਾ ਕੋਈ ਵਸਤੂ ਪਾਉਣੀ ਹੋਵੇ ਭਾਂਡਾ ਹੋਣਾ ਚਾਹੀਦਾ ਜੇ ਕੋਈ ਭਾਂਡਾ ਨਹੀਂ ਹੈ ਤੇ ਵਸਤੂ ਕਿੱਥੋਂ ਪਾਉਂਗੇ ਪਹਿਲਾਂ ਕੋਲ ਭਾਂਡਾ ਹੋਣਾ ਚਾਹੀਦਾ ਹੈ ਪਹਿਲਾਂ ਕੋਲ ਕੋਈ ਵਰਤਨ ਹੋਣਾ ਚਾਹੀਦਾ ਨਾਮ ਸਭ ਤੋਂ ਕੀਮਤੀ ਚੀਜ਼ ਹੈ ਨਾਮ ਨੂੰ ਪਾਤਸ਼ਾਹ ਨੇ ਹੀਰਾ ਕਿਹਾ ਨਰਮੋਲਕ ਹੀਰਾ ਕਿਹਾ ਅੰਮ੍ਰਿਤ ਨਾਮ ਨਰਮੋਲਕ ਹੱਜਾ ਪਈਓ ਇੰਨਾ ਕੀਮਤੀ ਨਾਮ ਫਿਰ ਕਿੱਥੇ ਟਿਕਣਾ ਨੌਨਿੰਦ ਨਾਮ ਟਕਾਉਣ ਲਈ ਫਿਰ ਪਾਤਸ਼ਾਹ ਨੇ ਕਿਹਾ ਭਾਂਡਾ ਚਾਹੀਦਾ ਗਰੀਬੀ ਪਾਈ ਸਿੱਖ ਨੂੰ ਨਿਮਰਤਾ ਦਾ ਗਰੀਬੀ ਦਾ ਭਾਂਡਾ ਦਿੱਤਾ ਜਾਂ ਸਿੱਖਾਂ ਮੰਨ ਕਰਕੇ ਨਿਮਰਤਾ ਵਿੱਚ ਰਹੀਂ ਰੱਬ ਦਾ ਕੀਮਤੀ ਨਾਮ ਟਿਕ ਜਾਏਗਾ ਉਹਦੇ ਵਿੱਚ ਸਭ ਤੋਂ ਕੀਮਤੀ ਚੀਜ਼ ਟਕਾਉਣ ਲਈ ਨਾਮ ਟਕਾਉਣ ਲਈ ਭਾਂਡਾ ਗਰੀਬੀ ਦਾ ਨੌਨਿੰਦ ਨਾਮ ਗਰੀਬੀ ਪਾਈ ਔਰ ਸਾਧ ਸੰਗਤ ਭਾਂਡਾ ਹੋਣਾ ਅਤਿਅੰਤ ਜ਼ਰੂਰੀ ਹੈ ਜਿੰਨੇ ਵੱਡੇ ਬੰਦੇ ਕੋਲੋਂ ਮੰਗਣ ਜਾਓਗੇ ਉੰਨੇ ਵੱਡੇ ਤੁਹਾਡੇ ਕੋਲ ਉਹ ਚੀਜ਼ ਲੈਣ ਦੀ ਸ਼ਮਤਾ ਹੋਣੀ ਚਾਹੀਦੀ ਹੈ ਕਿਸੇ ਰਾਜੇ ਕੋਲ ਕੋਈ ਬੰਦਾ ਮੰਗਣ ਚੱਲ ਗਿਆ ਕਹਿੰਦਾ ਜੀ ਮੈਨੂੰ ਥੋੜੀ ਜਿਹੀ ਖੰਡ ਚਾਹੀਦੀ ਹੈ ਉਹਨਾਂ ਕਿੰਨੀ ਚਾਹੀਦੀ ਹੈ ਕਹਿੰਦਾ ਜੀ ਪਾਈਆ ਖੰਡ ਦੇ ਦਿਓ ਮੈਂ ਕਿਸੇ ਸਾਧੂ ਮਹਾਰਾਜ ਕੋਲ ਜਾਣਾ ਸ਼ਰਦਾਈ ਘੋਟਾ ਉਹ ਰਾਜੇ ਨੇ ਆਪਣੇ ਵਜ਼ੀਰ ਨੂੰ ਵਾਅਦਾ ਦੇ ਕੇ ਕਿਹਾ ਕਹਿੰਦਾ ਇਹਨੂੰ ਇੱਕ ਬੋਰਾ ਖੰਡ ਦਾ ਚਕਾ ਦੇ ਤਾਂ ਮੋਰਿਓ ਉਹ ਹੱਥ ਜੋੜ ਕੇ ਬੋਲਿਆ ਕਹਿੰਦਾ ਜੀ ਮੈਂ ਇੰਨੀ ਖੰਡ ਕੀ ਕਰਨੀ ਮੈਂ ਤਾਂ ਪਾਈਆ ਖੰਡ ਮੰਗੀ ਐ ਇੱਕ ਪਾਈਆ ਖੰਡ ਚਾਹੀਦੀ ਮੈਨੂੰ ਤੁਸੀਂ ਕਹਿੰਦੇ ਹੋ ਇੱਕ ਬੋਰਾ ਇਹਨੂੰ ਇੱਕ ਕੁੰਟਲ ਖੰਡ ਚ ਕਾ ਦੇ ਕਹਿੰਦੇ ਜੀ ਮੈਂ ਇੰਨੀ ਖੰਡ ਕੀ ਕਰਨੀ ਕੋਲ ਖਲੋਤੇ ਮੰਤਰੀ ਨੇ ਇੱਕ ਗੱਲ ਕਹੀ ਉਹ ਭੋਲਿਆ ਪਹਿਲਾਂ ਇਹ ਵੇਖ ਤੂੰ ਮੰਗਣ ਕਿਹਦੇ ਕੋਲ ਆਇਆ ਪਹਿਲਾਂ ਇਹ ਤਾਂ ਸੋਚ ਤੂੰ ਮੰਗਣ ਕਿਹਦੇ ਕੋਲ ਆਇਆ ਕਿਸੇ ਆਮ ਬੰਦੇ ਕੋਲੋਂ ਮੰਗੇ 100 ਗ੍ਰਾਮ 200 ਗ੍ਰਾਮ ਪਾਈਆ 1 ਕਿਲੋ ਖੰਡ ਮੰਗੀ ਜਾ ਸਕਦੀ ਐ ਉਹ ਤੋਂ ਰਾਜੇ ਕੋਲੋਂ ਮੰਗਣ ਆਏ ਰਾਜਿਆਂ ਵਾਸਤੇ ਕਵਾਂਟਲ ਥੱਲੇ ਬੋਰੇ ਪਾਈਆ ਹੀ ਹੁੰਦੇ ਨੇ ਰਾਜਿਆਂ ਵਾਸਤੇ ਪਾਈਆ ਖੰਡ ਬੋਰਿਆਂ ਦੀ ਹੁੰਦੀ ਐ ਤੂੰ ਪਹਿਲਾਂ ਇਹ ਸੋਚ ਮੰਗਣ ਕਿਲੇ ਕਦੋਂ ਆਏ ਸਾਧ ਸੰਗਤ ਇਹੋ ਗੱਲ ਸਿੱਖ ਨੇ ਯਾਦ ਰੱਖਣੀ ਜੇ ਸਭ ਤੋਂ ਵੱਡਾ ਸਤਿਗੁਰ ਨਾਨਕ ਹੈ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਕੋਲੋਂ ਮੰਗੋਗੇ ਨਾਮ ਮਿਲਦਾ ਤੇ ਨਾਮ ਟਕਾਉਣ ਲਈ ਭੰਡਾ ਵੀ ਚਾਹੀਦਾ ਉਹਨੂੰ ਭਾਈ ਗੁਰਦਾਸ ਸਿੰਘ ਨੇ ਕਿਹਾ ਬਾਬਾ ਪੈੰਦਾ ਸੱਚਖੰਡ ਨੋਨੇਦ ਨਾਮ ਗਰੀਬੀ ਪਾਈ ਸਿੱਖ ਨੂੰ ਨਿਮਰਤਾ ਗਰੀਬੀ ਦਿੱਤੀ ਭਾਈ ਸਿੱਖਾ ਜੇ ਮਨ ਚ ਨਿਮਰਤਾ ਹੋਈ ਫਿਰ ਗੁਰੂ ਨਾਨਕ ਦਾ ਨਾਮ ਟਿਕੇਗਾ ਜਦੋਂ ਨਾਮ ਟਿਕੇਗਾ ਤੇਰਾ ਮੁਖ ਜਲਾ ਹੋ ਜਾਏਗਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕ੍ਰਾਂਤੀਕਾਰੀ ਧਰਮ ਦੀ ਸ਼ੁਰੂਆਤ ਕੀਤੀ ਇਸ ਧਰਤੀ ਤੇ ਬਾਦਸ਼ਾਹ ਤੋਂ ਪਹਿਲਾਂ ਜਿੰਨੇ ਜੁਗਾਂ ਵਿੱਚ ਅਵਤਾਰੀ ਪੁਰਸ਼ ਹੋਏ ਸਾਰਿਆਂ ਨੇ ਆਪੋ ਆਪਣੀ ਯਾਤ ਪੁੱਲ ਵਰਨ ਨੂੰ ਗੋਤ ਨੂੰ ਵੱਡਾ ਜੀ ਜੇ ਸ਼੍ਰੀ ਕ੍ਰਿਸ਼ਨ ਹੋਏ ਉਹਨੇ ਕਿਹਾ ਯਾਦਵਾਂ ਦੀ ਕੁੱਲ ਦੇ ਤਾਂ ਯਾਦਵਾਂ ਦੀ ਇੰਨੀ ਜੈ ਜੈਕਾਰ ਹੋਈ ਉਸ ਵੇਲੇ ਸ਼੍ਰੀ ਰਾਮਚੰਦਰ ਮਰਿਆਦਾ ਪਰਸ਼ੋਤਮ ਪ੍ਰਸਾਦ ਸੰਗਤ ਉਹ ਕੁਝ ਧਰਤੀ ਉੱਤੇ ਉਹ ਲਿਆ ਨਹੀਂ ਸਕੇ ਜੋ ਉਸ ਵਕਤ ਦੀ ਲੋੜ ਸੀ ਵਕਤ ਲੰਘਦਾ ਗਿਆ ਜਿਵੇਂ ਭਾਈ ਸਾਹਿਬ ਭਾਈ ਸੰਤੋਖ ਸਿੰਘ ਹੋਰਾਂ પ્રસੰਗ ਲਿਖਿਆ ਮੈਨੂੰ ਉਹਦਾ ਹਰ ਬਣਾ ਕੇ ਇੱਕ ਗੱਲ ਕਮਾਂ ਭਾਈ ਸੰਤੋਖ ਸਿੰਘ ਨੇ ਲਿਖਦੇ ਸਤਜੁਗ ਮੈਂ ਚਾਰੋਂ ਚਰਨ ਤ੍ਰਿਤੇ ਤਿੰਨ ਰਹਾਏ ਧਰਮ ਦੇ ਦੁਆਪਰ ਮੈਂ ਦੂਰ ਹੈ ਕਲ ਇੱਕ ਚਰਨ ਟਕਾਇ ਕਹਿੰਦੇ ਸਤਜੁਗ ਵਿੱਚ ਧਰਮ ਪੂਰਾ ਸੀ ਤ੍ਰਿਤੇ ਵਿੱਚ ਤਿੰਨ ਰਹਿ ਗਏ ਜਦੋਂ ਤ੍ਰਿਤੇ ਵਿੱਚ ਧਰਮ ਦੇ ਚੌਹ ਪੈਰਾਂ 'ਚੋਂ ਤਿੰਨ ਪੈਰ ਰਹਿ ਗਏ ਇੱਕ ਪੈਰ ਕੱਟਿਆ ਗਿਆ ਕਿਉਂ ਉਸ ਵਕਤ ਤਾਂ ਸ਼੍ਰੀ ਰਾਮਚੰਦਰ ਮੌਜੂਦ ਸੀ ਭਾਈਓ ਤ੍ਰਿਤੇ ਦੇ અવਤਾਰ ਨੇ ਔਰ అవਤਾਰੀ ਪਰਸ਼ਾਂ ਦਾ ਸਨਮਾਨ ਹੁੰਦਾ ਹੈ ਕਦੇ ਸਿੱਖ ਨੂੰ ਨਰਾਦਰੀ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਕਦੇ ਕਿਸੇ ਦੇ ਧਰਮ ਉੱਤੇ ਕਟਾਕਸ਼ ਨਹੀਂ ਕਰਨੀ ਚਾਹੀਦੀ ਪਰ ਜੋ ਹਿਸਟਰੀ ਹੈ ਜੋ ਇਤਿਹਾਸ ਹੈ ਉਹ ਤੁਹਾਨੂੰ ਵਿਚਾਰਨਾ ਪਏ ਤ੍ਰਿਤੇ ਤਿੰਨ ਰਹਾਏ ਤ੍ਰਿਤੇ ਵਿੱਚ ਧਰਮ ਵਧਿਆ ਨਹੀਂ ਜਿੰਨਾ ਵਧਣਾ ਚਾਹੀਦਾ ਸੀ ਘਟਣਾ ਸ਼ੁਰੂ ਹੋ ਗਿਆ ਕਿਵੇਂ ਪਾਪ ਵਧਣ ਲੱਗ ਪਿਆ ਧਰਮ ਘਟਣ ਲੱਗ ਪਿਆ ਤ੍ਰਿਤੇ ਵਿੱਚ ਸਭ ਤੋਂ ਵੱਡੀ ਗੱਲ ਇਹ ਜਿਹੜੇ ਬੰਦਿਆਂ ਨੂੰ ਗਿਆਨ ਦਾ ਥੰਮ ਕਿਹਾ ਜਾਂਦਾ ਸੀ ਰਾਵਣ ਸਭ ਤੋਂ ਵੱਡਾ ਗਿਆਨੀ ਹੈ ਤ੍ਰੇਤੇ ਦਾ ਔਰ ਸਾਸ਼ੰਗ ਦਾ ਸਭ ਤੋਂ ਵੱਡਾ ਅਮੀਰ ਬੰਦਾ ਹੈ ਉਹ ਵੀ ਰਾਵਣ ਸਭ ਤੋਂ ਵੱਡਾ ਬਲਸ਼ਾਲੀ ਜੇ ਕੋਈ ਰਾਮ ਤੋਂ ਬਾਅਦ ਤ੍ਰੇਤੇ ਵਿੱਚ ਬਲਸ਼ਾਲੀ ਸੀ ਉਹ ਰਾਵਣ ਹੈ ਕਿਉਂਕਿ ਜਿਹੜਾ ਸਵੈਮ্বর ਵੇਲੇ ਤਨੋਸ਼ ਚੱਕਣ ਦੀ ਤਾਕਤ ਰਾਮ 'ਤੇ ਸੀ ਨਾ ਉਹੀ ਤਾਕਤ ਰਾਵਣ 'ਤੇ ਸੀ ਅਦਰੇ